ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਹਾਜ਼ਰ ਹਾਂ ਜੀ, ਪਲੇਨ ਫੈਬਰਿਕ ਰਹੇਗੀ, ਵੂਲਨ ਪਸ਼ਮੀਨੇ ਦਾ ਫੈਬਰਿਕ ਰਹੂਗਾ। ਠੰਡੇ ਜੇ ਖਿੜਵੇਂ ਜੇ ਰੰਗ ਰਹਿਣਗੇ। ਜਿਹੜਾ ਵੀ ਰੰਗ ਤੁਹਾਨੂੰ ਚੰਗਾ ਲੱਗਦਾ ਹੈ, ਜਿਹੜਾ ਵੀ ਕੱਪੜਾ ਚੰਗਾ ਲੱਗਦਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਲਿਓ। ਸਕਰੀਨਸ਼ਾਟ ਲੈ ਕੇ ਸਾਨੂੰ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਹੈਗਾ ਜੀ 9417710432। ਫੋਟੋ ਖਿੱਚਿਓ, ਫੋਟੋ ਖਿੱਚ ਕੇ ਸਾਡੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ ਸੂਟ ਖਰੀਦਣ ਲਈ। ਨੰਬਰ 9417710432। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਸ਼ੇਅਰ ਤੁਸੀਂ ਆਪਣੇ WhatsApp ਤੇ ਸਟੇਟਸ ਤੇ ਕਰ ਸਕਦੇ ਹੋ, ਸੋਸ਼ਲ ਸਾਈਟ Instagram ਤੇ ਕਰ ਸਕਦੇ ਹੋ, Facebook ਤੇ ਕਰ ਸਕਦੇ ਹੋ। ਕਈ ਵਾਰ ਭੈਣਾਂ ਕਹਿੰਦੇ ਨੇ ਕਾਹਦੇ ਤੇ ਕਰੀਏ, ਹਨਾ? ਜੇ ਕੋਈ ਤੁਹਾਡੇ ਗਰੁੱਪ ਨੇ ਤਾਂ ਉਹਨਾਂ ਦੇ ਵਿੱਚ ਜ਼ਰੂਰ ਸ਼ੇਅਰ ਕਰ ਦਿਆ ਕਰੋ। ਇਹਨਾਂ ਸੂਟਸ ਨੇ ਜਿਹੜੇ ਫੈਬਰਿਕਸ ਲੈ ਕੇ ਆਏ ਆ ਜੀ, ਇਹਨਾਂ ਤੇ ਬੜਾ ਸੋਹਣਾ, ਲਾਈਕ ਕੁਝ ਵੀ ਤੁਸੀਂ ਆਪਦੇ ਹਿਸਾਬ ਨਾਲ ਕਰਾ ਸਕਦੇ ਹੋ, ਆਪਦੀ ਰੇਂਜ ਦੇ ਅਕੋਰਡਿੰਗਲੀ ਕਰਾ ਸਕਦੇ ਹੋ। ਜ਼ਰੂਰੀ ਨਹੀਂ ਕਿ ਉਹੀ ਡਿਜ਼ਾਈਨਸ ਕਰਾਉਣੇ ਨੇ ਜਿਹੜੇ ਅਸੀਂ ਦਿੰਦੇ ਆ, ਤੁਹਾਡੇ ਕੋਈ ਆਪਦੇ ਡਿਜ਼ਾਈਨਸ ਹੋਣਗੇ, ਉਹ ਵੀ ਤੁਸੀਂ ਸਾਥੋਂ ਕਾਪੀ ਕਰਵਾ ਸਕਦੇ ਹੋ। ਉਸ ਤਰੀਕੇ ਦੇ ਨਾਲ ਤੁਸੀਂ ਆਪਦੀ ਇੱਕ ਡਿਜ਼ਾਈਨ ਦੀ ਸਾਨੂੰ ਪਿਕਚਰ ਦੇ ਸਕਦੇ ਹੋ, ਉਸ ਪਿਕਚਰ ਨੂੰ ਅਸੀਂ ਉਸ ਤਰੀਕੇ ਦੇ ਨਾਲ ਕਰ ਦਾਂਗੇ ਜਿਵੇਂ ਤੁਸੀਂ ਜਿੰਨਾ ਕੁ ਰੇਂਜ ਤੇ ਜਿੰਨੀ ਕੁ ਬਜਟ ਦੇ ਹਿਸਾਬ ਨਾਲ ਤੁਸੀਂ ਕਰਾਉਣਾ ਚਾਹੁੰਦੇ ਹੋ। ਪਹਿਲਾ ਫੈਬਰਿਕ ਹੈ ਜੀ ਇਹ ਫੌਜੀ ਰੰਗਾ ਮਹਿੰਦੀਆ ਜਾਂ ਕਲਾਹੇ ਰੰਗ ਦੇ ਉੱਤੇ ਵੂਲਨ ਇਹ ਫੈਬਰਿਕ ਰਹੂਗਾ। ਬਹੁਤ ਸੋਹਣਾ ਫੈਬਰਿਕ ਹੈ ਜੀ, ਵੱਡੇ ਪਣੇ ਦਾ ਰਹੂਗਾ, ਬਹੁਤ ਜੈਨੂਇਨ ਪ੍ਰਾਈਸ ਤੇ ਰਹੂਗਾ ਜੀ, 1250 ਇਸ ਦੀ ਪ੍ਰਾਈਸ ਹੈ। ਇਸ ਦੇ ਉੱਤੇ ਤੁਸੀਂ ਕੋਈ ਵੀ ਕੰਮ ਕਰਾ ਸਕਦੇ ਹੋ, ਬਲੌਕਸ ਬਹੁਤ ਸੋਹਣੇ ਰਹਿਣਗੇ ਜੀ। ਐਮਬ੍ਰੋਇਡਰੀ ਕਰਾਉਣੀ ਹੈ, ਆਰੀ ਦਾ ਕਲਰਫੁਲ ਕੰਮ ਕਰਾਉਣਾ, ਉਹ ਵੀ ਬਹੁਤ ਸੋਹਣਾ ਲੱਗੂਗਾ। ਮਸਟਰਡ ਰੰਗ ਬਹੁਤ ਸੋਹਣਾ ਜਾਂਦਾ, ਪੀਲਾ ਜਿਹਾ ਤੇ ਔਰੇਂਜ ਬਹੁਤ ਸੋਹਣਾ ਲੱਗੂ, ਪਿਸਤਾ ਰੰਗ ਵੀ ਬਹੁਤ ਸੋਹਣਾ ਲੱਗਦਾ ਹੈ, ਹਨਾ? ਆਫ ਵਾਈਟ ਧਾਗੇ ਦੇ ਨਾਲ ਕਰਾਉਣਾ ਚਾਹੁੰਦੇ, ਉਹ ਵੀ ਵਧੀਆ ਲੱਗੂਗਾ। ਬੇਬੀ ਪਿੰਕ, ਪੀਚ, ਕੋਈ ਵੀ ਧਾਗਾ ਯੂਜ਼ ਕਰਾਉਣਾ ਚਾਹੁੰਦੇ, ਕਈ ਵਾਰ ਆਪਣੇ ਕੋਲੇ ਦੁਪੱਟੇ ਪਏ ਹੁੰਦੇ ਨੇ, ਉਹਨਾਂ ਨੂੰ ਆਪਾਂ ਰੀਯੂਜ਼ ਕਰ ਸਕਦੇ ਹਾਂ। ਪਹਿਲਾ ਰੰਗ ਹੈ ਜੀ ਜਿਹੜਾ ਇਹ ਮਹਿੰਦੀਆ ਜਿਹਾ ਰੰਗ ਹੈ, ਫੌਜੀ ਰੰਗ ਜਿਹਾ ਹੈਗਾ। ਦੂਸਰਾ ਇਹਦੇ ਵਿੱਚ ਉਦੋਂ ਵੀ ਬੜਾ ਸੋਹਣਾ ਕਲਾਹੇ ਜਿਹੇ ਦੇ ਉੱਤੇ ਹੈ, ਹਨਾ? ਦੇਖੋ ਤੁਸੀਂ, ਆਹ ਬਹੁਤ ਸੋਹਣਾ ਸ਼ੇਡ ਹੈ, ਸਰਦੀਆਂ ਦਾ ਸ਼ੇਡ ਹੈ ਜੀ, ਸਰਦੀਆਂ ਦਾ ਸ਼ੇਡ ਰਹੂਗਾ। ਫੈਬਰਿਕ ਸੇਮ ਹੈ ਜੀ, ਵੱਡੇ ਪਣੇ ਦਾ, ਕਲਰ ਟੋਨ ਇਹ ਥੋੜਾ ਕਲਾਹੇ ਦੇ ਉੱਤੇ ਹੈ। ਮੇਬੀ ਸ਼ਾਇਦ ਪਿਕਚਰ 'ਚ ਥੋੜਾ ਜਿਹਾ ਬ੍ਰਾਈਟ ਆ ਰਿਹਾ, ਪਰ ਇਹ ਥੋੜੇ ਦੋਨੇ ਰੰਗ ਕਲਾਹੇ ਟੋਨ ਦੇ ਨੇ। ਬਹੁਤ ਸੋਹਣੇ ਰੰਗ ਨੇ, ਬਹੁਤ ਹੀ ਪਿਆਰੇ। ਤੁਸੀਂ ਇਹਨਾਂ ਤੇ ਕੁਝ ਵੀ ਆਪਦੀ ਚੋਇਸ ਦਾ ਕਰਾ ਸਕਦੇ ਹੋ। ਇਹਦੇ ਵਿੱਚ ਜਿਹੜਾ ਤੀਜਾ ਸ਼ੇਡ ਹੈਗਾ ਇਸੇ ਫੈਬਰਿਕ ਦੇ ਵਿੱਚ, ਉਹ ਹੈਗਾ ਪਿਸਤਾ ਕਲਰ। ਪਿਸਤਾ ਕਲਰ ਰਹੂਗਾ, ਵੱਡੇ ਪਣੇ ਦਾ ਫੈਬਰਿਕ ਰਹੂਗਾ, ਗਰਮ ਕੈਸ਼ ਫੈਬਰਿਕ ਹੈ ਜੀ ਇਹ, ਪਸ਼ਮੀਨੇ ਦਾ, ਪਿਸਤਾ ਇਹਦਾ ਰੰਗ ਹੈ। ਤੇ ਚੌਥਾ ਇਸ ਫੈਬਰਿਕ ਦੇ ਵਿੱਚ ਜਿਹੜਾ ਰੰਗ ਹੈ, ਇਹ ਥੋੜਾ ਜਿਹਾ ਕੁੱਖ ਦੇ ਵਿੱਚ ਹੈ।
ਐਗਜ਼ੈਕਟ ਕੋਕਾ ਕੋਲਾ ਨਹੀਂ ਹੈਗਾ, ਗੁਲਾਬੀ ਦੇ ਵਿੱਚ ਕੋਕ ਜਿਹਾ ਰੰਗ ਹੈ, ਬਹੁਤ ਸੋਹਣਾ ਇਹ ਵੀ ਸ਼ੇਡ ਰਹਿੰਦਾ ਹੈ। ਤੁਸੀਂ ਇਹਨਾਂ ਸ਼ੇਡਾਂ ਦੇ ਵਿੱਚੋਂ ਚਾਰ ਹੀ ਇੱਕੋ ਨਾਲ ਦੇ ਫੈਬਰਿਕ ਨੇ, ਚਾਰ ਸ਼ੇਡਸ ਤੁਹਾਨੂੰ ਮੈਂ ਦਿਖਾਈ ਨੇ। ਪ੍ਰਾਈਸ ਇਹਨਾਂ ਦੀ ਸਾਰਿਆਂ ਦੀ 1000 ਰਹੂਗੀ, ਸ਼ਿਪਿੰਗ ਇਨਕਲੂਡਡ ਨਹੀਂ ਹੈਗੀ, ਸ਼ਿਪਿੰਗ ਇਨਕਲੂਡਡ ਨਹੀਂ ਹੈਗੀ, ਸ਼ਿਪਿੰਗ ਐਕਸਟਰਾ ਹੈ। ਫੈਬਰਿਕਸ ਚਾਰੇ ਬਹੁਤ ਸੋਹਣੇ ਨੇ, ਠੰਡ ਦੇ ਵਿੱਚ ਪਾਉਣ ਵਾਲੇ ਨੇ। ਤੁਸੀਂ ਇਹਨਾਂ ਦੇ ਵਿੱਚੋਂ ਇੱਕ ਇੱਕ ਸੂਟ ਪਿਕ ਕਰ ਸਕਦੇ ਹੋ। ਜਿਵੇਂ ਵੀ ਤੁਸੀਂ ਚਾਹੋਗੇ ਅਸੀਂ ਉਸ ਹਿਸਾਬ ਨਾਲ ਕਰ ਦਾਂਗੇ। ਆਪਦਾ ਤੁਹਾਡਾ ਕੋਈ ਡਿਜ਼ਾਈਨ ਹੈ ਤਾਂ ਅਸੀਂ ਉਸ ਨੂੰ ਲੈ ਲਾਂਗੇ, ਜੇ ਸਾਡੇ ਡਿਜ਼ਾਈਨ ਨੂੰ ਤੁਸੀਂ ਕੰਮ ਕਰਾਉਣਾ ਚਾਹੁੰਦੇ ਤਾਂ ਉਸ ਤਰੀਕੇ ਨਾਲ ਵੀ। ਤੇ ਸੱਚ ਕਿਹੜੀਆਂ ਕਿਹੜੀਆਂ ਭੈਣਾਂ ਨੇ ਸਮਾਨ ਤਿਆਰ ਕਰਾ ਲਿਆ ਆਪਣੇ ਪੰਜਾਬੀ ਭੈਣਾਂ ਵਾਸਤੇ ਤੇ ਹੜ੍ਹ ਪ੍ਰਭਾਵਿਤ ਏਰੀਆ ਵਾਸਤੇ, ਕਿਹਨੇ ਕਿਹਨੇ ਹੈਲਪ ਕੀਤੀ, ਕਿਹੜੀਆਂ ਸੋਚ ਰਹੀਆਂ ਨੇ ਕਿ ਕਰਨੀ ਹੈ, ਹਜੇ ਕਰਾਂਗੀਆਂ। ਭੈਣੋ ਥੋੜਾ ਜਿਹਾ ਹੌਸਲਾ ਸਾਰੀਆਂ ਕਰੋ, ਆਪਣਿਆਂ ਨੂੰ ਆਪਦਿਆਂ ਦੀ ਲੋੜ ਹੈ ਤਾਂ ਆਪਣਿਆਂ ਲਈ ਜ਼ਰੂਰ ਕੁਛ ਨਾ ਕੁਛ ਆਪਾਂ ਹੈਲਪ ਕਰੀਏ, ਹਨਾ। ਠੰਡ ਦਾ ਮੌਸਮ ਆ ਗਿਆ, ਠੰਡ ਸੱਚੀ ਬਹੁਤ ਆ ਗਈ, ਬਿਮਾਰੀਆਂ ਵੀ ਬਹੁਤ ਫੈਲ ਰਹੀਆਂ ਨੇ ਘਰਾਂ 'ਚ, ਉੱਥੇ ਲੋਕਾਂ ਕੋਲੇ ਕੱਪੜੇ ਨਹੀਂ ਹੈਗੇ, ਰਜਾਈਆਂ ਕੰਬਲਾਂ ਦੀ ਘਾਟ ਹੈ, ਘਰ ਵੀ ਸਾਰੇ ਰੁੜ ਗਏ ਹੜ੍ਹਾਂ ਦੇ ਵਿੱਚ। ਤਾਂ ਹੜ੍ਹ ਪ੍ਰਭਾਵਿਤ ਵਾਸਤੇ ਜਿਵੇਂ ਵੀ ਤੁਹਾਡਾ ਹੈਗਾ, ਜਿੰਨੀ ਕੁ ਹੈਲਪ ਕਰ ਸਕਦੇ, ਕੋਈ ਦਵਾਈਆਂ ਦੀ ਪ੍ਰੋਵਾਈਡ ਕਰ ਸਕਦਾ, ਕੋਈ ਕੱਪੜਿਆਂ ਦਾ ਕਰ ਸਕਦਾ, ਕੋਈ ਜੁੱਤਿਆਂ ਦੀ, ਕੁਛ ਵੀ ਜਿਹੜਾ ਵੀ ਤੁਹਾਡਾ ਕੰਮ ਹੈਗਾ, ਕੋਈ ਕਰਿਆਨੇ ਦੇ ਵਿੱਚ ਹੈਗਾ ਤਾਂ ਕੋਈ ਕਰਿਆਨੇ ਦਾ, ਹਨਾ। ਤੇ ਜਿਹੜੀਆਂ ਕੋਈ ਚਲੋ ਜ਼ਿਮੀਂਦਾਰ ਫੈਮਿਲੀਜ਼ ਨੇ, ਤੁਸੀਂ ਕਣਕ ਦਾ, ਚੌਲਾਂ ਦਾ, ਜਿਵੇਂ ਵੀ ਦਾਲਾਂ ਦਾ ਕਰ ਸਕਦੇ ਹੋ, ਤਾਂ ਹੈਲਪ ਜ਼ਰੂਰ ਕਰੋ ਭੈਣੋ। ਆਪਦੇ ਨੇੜ ਤੇੜ ਦੇ ਇਲਾਕਿਆਂ ਨੂੰ ਦੇਖੋ, ਜਿਹੜੇ ਵੀ ਤੁਹਾਡੇ ਉਹ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਹੈਲਪ ਕਰ ਰਹੇ ਨੇ, ਲੈ ਕੇ ਜਾ ਰਹੇ ਨੇ ਸਮਾਨ, ਤਾਂ ਉਹਨਾਂ ਨੂੰ ਕੰਟੈਕਟ ਕਰਕੇ ਆਪਦਾ ਹਿੱਸਾ ਜ਼ਰੂਰ ਪਾਓ। ਸਾਰੀਆਂ ਭੈਣਾਂ ਨੂੰ, ਬਾਹਰ ਬੈਠੀਆਂ ਨੂੰ ਵੀ ਤੇ ਜਿਹੜੀਆਂ ਪੰਜਾਬ ਦੇ ਵਿੱਚ ਬੈਠੀਆਂ ਨੇ, ਪੰਜਾਬ ਤੋਂ ਬਾਹਰ ਬੈਠੀਆਂ ਨੇ, ਆਪਦਿਆਂ ਲਈ ਜ਼ਰੂਰ ਅੱਗੇ ਆਓ, ਹਨਾ। ਅਗਲਾ ਰੰਗ ਹੈ ਜੀ, ਅਗਲਾ ਇਹ ਨੈਕਸਟ ਫੈਬਰਿਕ ਹੈ। ਜਿਹੜੇ ਇਹ ਚਾਰ ਸ਼ੇਡਸ ਦਿਖਾਏ ਸੀਗੇ ਮੈਂ, ਇਹ ਆਹ ਵਾਲੇ ਚਾਰ ਸ਼ੇਡਸ ਦਿਖਾਏ ਸੀਗੇ ਤਾਂ ਇਹ ਚਾਰੇ ਡਿਫਰੈਂਟ ਸੀਗੇ, ਹਨਾ, ਅੱਡ ਕੱਪੜੇ ਸੀਗੇ। ਹੁਣ ਜਿਹੜੇ ਫੈਬਰਿਕਸ ਨੇ ਇਹ ਅੱਡ ਰਹਿਣਗੇ। ਮਸਟਰਡ ਸ਼ੇਡ ਦੇ ਉੱਤੇ ਬਹੁਤ ਹੀ ਪਿਆਰਾ ਇਹ ਫੈਬਰਿਕ ਰਹੂਗਾ ਜੀ। ਇਹ ਥਿਕ ਫੈਬਰਿਕ ਹੈ, ਥਿਕ ਫੈਬਰਿਕ ਰਹੂਗਾ। ਫੈਬਰਿਕ ਇਸ ਦੀ ਵੀ ਪ੍ਰਾਈਸ 1000 ਰੁਪਏ। ਇਹ ਪਸ਼ਮੀਨਾ ਨਹੀਂ ਹੈਗਾ ਜੀ, ਪਸ਼ਮੀਨਾ ਨਹੀਂ ਹੈਗਾ। ਕਈ ਭੈਣਾਂ ਕਹਿੰਦੀਆਂ ਨੇ ਸਾਨੂੰ ਪਸ਼ਮੀਨਾ ਖਾਂਦਾ ਹੈ, ਸਾਨੂੰ ਸਕਿਨ ਐਲਰਜੀ ਹੈ ਕੋਈ ਫਲੀਸ ਨਾਲ ਜਾਂ ਕਿਸੇ ਨਾਲ, ਤਾਂ ਤੁਸੀਂ ਇਹ ਠੰਡ ਦੇ ਵਿੱਚ ਬਣਵਾ ਸਕਦੇ ਹੋ। ਕਈ ਭੈਣਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ, ਕਹਿੰਦੀ ਅਸੀਂ ਗਰਮ ਕੱਪੜਾ ਨਹੀਂ ਪਾ ਸਕਦੀਆਂ, ਤਾਂ ਇਹ ਠੰਡਾ ਨਹੀਂ ਹੈ ਪਰ ਇਹ ਮੋਟਾ ਹੈ, ਪਸ਼ਮੀਨਾ ਨਹੀਂ ਹੈਗਾ, ਹਨਾ, ਬੂਰ ਉਹਦੇ ਵਿੱਚ ਨਹੀਂ, ਫਲੀਸ ਵਾਲਾ ਨਹੀਂ ਹੈਗਾ। ਪ੍ਰਾਈਸ ਇਸ ਦੀ 1000 ਰੁਪਇਆ ਰਹੂਗੀ। ਜਿਹੜਾ ਨੈਕਸਟ ਸੂਟ ਹੈ ਜੀ, ਇਹ ਇੱਕੋ ਹੀ ਫੈਬਰਿਕ ਹੈ ਜਿਹੜਾ ਸਾਡੇ ਕੋਲ ਥਿਕ ਫੈਬਰਿਕ ਤੇ ਹੈ, ਉਹਦੇ ਵਿੱਚ ਇੱਕ ਹੋਰ ਵੈਰਾਈਟੀ ਹੈ, ਇਹ ਹੋਰ ਫੈਬਰਿਕ ਹੈ ਜੀ। ਕਲਰ ਇਹਦਾ ਵੀ ਬਹੁਤ ਸੋਹਣਾ, ਬਹੁਤ ਹੀ ਪਿਆਰਾ ਖਿੜਮਾ ਜਿਹਾ ਰੰਗ ਹੈ, ਪੀਚ ਕਲਰ ਦਾ ਖਿੜਮਾ ਜਿਹਾ ਰੰਗ ਹੈ। ਇਹ ਬਹੁਤ ਹੀ ਸੋਹਣਾ ਫੈਬਰਿਕ ਹੈ। ਪ੍ਰਾਈਸ ਇਸ ਦੀ ਵੀ 1000 ਰੁਪਇਆ ਰਹੂਗੀ, ਪ੍ਰਾਈਸ ਇਸ ਦੀ ਵੀ 1000 ਰੁਪਇਆ ਰਹੂਗੀ। ਥਿਕ ਫੈਬਰਿਕ ਹੈ, ਫਲੀਸ ਵਾਲਾ ਨਹੀਂ, ਗਰਮ ਵਾਲਾ ਨਹੀਂ ਹੈਗਾ, ਪਰ ਇਹ ਬਹੁਤ ਸੋਹਣਾ ਖਿੜਮਾ ਜਿਹਾ ਹੈ। ਤੁਸੀਂ ਕਿਸੇ ਨੂੰ, ਭੈਣ ਨੂੰ ਚੰਗਾ ਲੱਗਦਾ ਤਾਂ ਤੁਸੀਂ ਇਸ ਦਾ ਵੀ ਸਕਰੀਨਸ਼ਾਟ ਲੈ ਸਕਦੇ ਹੋ। ਸ਼ਿਪਿੰਗ ਇਹਨਾਂ ਵਿੱਚ ਕਿਸੇ 'ਚ ਇਨਕਲੂਡ ਨਹੀਂ ਹੈ, ਸ਼ਿਪਿੰਗ ਲਹਿਦਾ ਰਹੂਗੀ ਸਾਰਿਆਂ ਦੇ ਵਿੱਚ। ਤੇ ਜਿਹੜਾ ਨੈਕਸਟ ਹੈਗਾ ਜੀ, ਇਹ ਪਸ਼ਮੀਨੇ ਦੇ ਉੱਤੇ ਰਹੂਗਾ। ਪਸ਼ਮੀਨੇ ਦੇ ਉੱਤੇ ਇਹ ਦੋ ਸੂਟਸ ਨੇ ਕੈਸ਼ਮਿਲੋਨ ਦੇ, ਬਹੁਤ ਹੀ ਸੋਹਣੇ ਨੇ। ਪਿੰਕ ਰੰਗ ਹੈ ਜੀ, ਬੇਬੀ ਪਿੰਕ ਜਿਹਾ ਸ਼ੇਡ ਆ ਜਾਂਦਾ ਹੈ, ਦੂਜਾ ਆ ਜਾਂਦਾ ਹੈ ਗ੍ਰੀਨ ਜਿਹਾ, ਬਹੁਤ ਸੋਹਣਾ ਗ੍ਰੀਨ ਜਿਹਾ ਸ਼ੇਡ ਹੈ। ਇਸੇ ਦੇ ਵਿੱਚ ਇੱਕ ਤੀਸਰਾ ਸ਼ੇਡ ਹੈਗਾ ਜੀ ਮਸਟਰਡ। ਤੀਸਰੇ ਦੇ ਵਿੱਚ ਇਸ ਦੇ ਵਿੱਚ ਹੀ ਹੈਗਾ ਮਸਟਰਡ ਸ਼ੇਡ। ਇਹ ਤਿੰਨੇ ਅੱਡ ਸੇਮ ਫੈਬਰਿਕਸ ਨੇ ਜੀ ਤੇ ਪ੍ਰੀਮੀਅਮ ਕੁਆਲਿਟੀ ਦੇ ਨੇ। ਪ੍ਰਾਈਸ ਇਹਨਾਂ ਦੀ 1250 ਰਹੂਗਾ। ਪਸ਼ਮੀਨੇ ਦੇ ਇਹ ਫੈਬਰਿਕ ਰਹਿਣਗੇ। ਤੁਸੀਂ ਇਹਨਾਂ ਤੇ ਕਢਾਈਆਂ ਆਪਦੇ ਚੋਇਸਿਸ ਦੀਆਂ ਕਰਵਾ ਸਕਦੇ ਹੋ। ਇਹਨਾਂ ਵਿੱਚ ਤਿੰਨ ਸ਼ੇਡਸ ਨੇ, ਸ਼ਿਪਿੰਗ ਇਹਨਾਂ ਦੇ ਵਿੱਚ ਵੀ ਇਨਕਲੂਡ ਨਹੀਂ ਕੀਤੀ ਗਈ। ਸਟਿਚਿੰਗ ਵੀ ਪ੍ਰੋਵਾਈਡ ਕਰਦੇ ਆ। ਸਟਿਚਿੰਗ ਦੇ ਵਿੱਚ ਸਟਾਈਲਿੰਗ ਹੈ। ਸਟਾਈਲਿੰਗ ਦੇ ਵਿੱਚ ਜ਼ਰੂਰੀ ਤੁਸੀਂ ਇਹਨਾਂ 'ਚ ਕਢਾਈ ਕਰਵਾਓ, ਸਿੰਪਲ ਲੇਸਿੰਗ ਦੇ ਵਿੱਚ ਵੀ ਸਟਿਚਿੰਗ ਪ੍ਰੋਵਾਈਡ ਕਰ ਸਕਦੇ, ਉਹ ਵੀ ਬਹੁਤ ਸੋਹਣਾ ਲੱਗਦਾ ਹੈ। ਜਿਵੇਂ ਇਹ ਬੇਬੀ ਪਿੰਕ ਹੈ, ਇਸ ਨੂੰ ਤੁਸੀਂ ਕੋਕ ਦੇ ਨਾਲ ਐਮਬ੍ਰੋਇਡਰੀ ਕਰਾਉਣਾ ਚਾਹੁੰਦੇ ਹੋ, ਕੋਕ ਬਲੈਕ ਦੇ ਨਾਲ, ਨੇਵੀ ਦੇ ਨਾਲ, ਕੋਈ ਲੇਸਿੰਗ ਵਗੈਰਾ ਦੇ ਨਾਲ ਚਾਹੁੰਦੇ ਹੋ, ਜਾਂ ਸੇਮ ਕਲਰ ਦੀ ਪਿੰਕ ਕਲਰ ਦੀ ਲੇਸਿੰਗ ਬ੍ਰੌਡ ਦੇ ਨਾਲ, ਉਹਦੇ ਨਾਲ ਸਟਿਚਿੰਗ ਸਟਾਈਲ 'ਚ ਲੈ ਕੇ ਜਾਣੇ ਚਾਹੁੰਦੇ ਹੋ, ਪਿੰਟੈਕਸ ਵਗੈਰਾ ਨੈਕ ਸਟਾਈਲ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ, ਕੁੜਤੀ ਸਟਾਈਲ ਦੇ ਵਿੱਚ ਕੋਈ ਕਲੀਆਂ ਪਵਾ ਕੇ, ਉਹ ਵੀ ਬਹੁਤ ਸੋਹਣੇ ਲੱਗਣਗੇ, ਹਨਾ। ਤੇ ਜਿਹੜੇ ਨੈਕਸਟ ਫੈਬਰਿਕ ਹੈਗੇ ਆ ਜੀ, ਇਹ ਡਿਫਰੈਂਟ ਕੁਆਲਿਟੀ ਦਾ ਪਸ਼ਮੀਨਾ ਹੀ ਰਹੂਗਾ, ਅੰਗੂਰਾ ਦਾ ਇਹ ਪਸ਼ਮੀਨਾ ਰਹੂਗਾ। ਇਹਦੇ ਵਿੱਚ ਇੱਕ ਸ਼ੇਡ ਤਾਂ ਇਹ ਹੈ, ਬੜਾ ਸੋਹਣਾ ਖਿੜਵਾਂ ਜਿਹਾ ਇਹ ਸ਼ੇਡ ਹੈ, ਬਹੁਤ ਹੀ ਪਿਆਰਾ। ਦੂਜਾ ਸ਼ੇਡ ਇਹਦੇ ਵਿੱਚ ਆਹ ਹੈ ਤੇ ਤੀਜਾ ਸ਼ੇਡ ਇਹਦੇ ਵਿੱਚ ਇਹ ਹੈ। ਤਿੰਨ ਸ਼ੇਡਸ ਰਹਿਣਗੇ, ਗ੍ਰੀਨ ਹੈ, ਇੱਕ ਥੋੜਾ ਜਿਹਾ ਫੌਜੀ ਰੰਗ ਹੈ, ਤੀਜਾ ਕੋਕਾ ਕੋਲਾ ਦੇ ਵਿੱਚ ਮਹਿਰੂਨ ਜਿਹਾ ਰੰਗ ਹੈ। ਬਹੁਤ ਸੋਹਣੇ ਨੇ। ਇਹ ਫੈਬਰਿਕ ਪਲੇਨ ਨੇ, ਪਰ ਇਹਨਾਂ ਦੇ ਵਿੱਚ ਜਿਹੜਾ ਸੈਲਫ ਹੈ, ਮੈਂ ਤੁਹਾਨੂੰ ਇੱਕ ਕਲੋਜ਼ ਅਪ ਤੁਸੀਂ ਦੇਖੋ, ਇਹਨਾਂ ਦੇ ਵਿੱਚ ਹਲਕਾ ਜਿਹਾ ਜਿਵੇਂ ਮਿਰਚ ਜਿਹੀ ਹੁੰਦੀ ਹੈ ਨਾ, ਤਾਂ ਇੱਕ ਰੰਗ ਦੀ ਬਲੈਕ ਟੋਨ ਦੇ ਉੱਤੇ ਆਉਂਦੀ ਹੈ, ਬਲੈਕ ਟੋਨ ਦੇ ਉੱਤੇ ਆਉਂਦੀ ਹੈ। ਤਾਂ ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਨਾਲ ਕੰਮ ਕਰਾ ਸਕਦੇ ਹੋ, ਜ਼ਰੂਰੀ ਨਹੀਂ। ਵਿੱਚ ਇਹਦੀ ਵੀਵਿੰਗ ਦੇ ਵਿੱਚ ਬਲੈਕ ਜਿਹਾ ਧਾਗਾ ਹੈ। ਗਰਮੀ ਠੰਡ ਦੇ ਵਿੱਚ ਨਿਘਾਸ ਦੇਣ ਨੂੰ ਬਹੁਤ ਸੋਹਣੇ ਰੰਗ ਨੇ ਤਿੰਨੇ ਹੀ। 1250 ਇਹਨਾਂ ਦੀ ਪ੍ਰਾਈਸ ਰਹੂਗੀ, ਸ਼ਿਪਿੰਗ ਇਨਕਲੂਡਡ ਨਹੀਂ ਹੈਗੀ, ਸ਼ਿਪਿੰਗ ਰਹੂਗੀ ਜੀ ਐਕਸਟਰਾ। ਬਹੁਤ ਸੋਹਣੇ ਇਹ ਫੈਬਰਿਕਸ ਰਹਿਣਗੇ। ਅੱਗੇ ਆ ਗਏ ਜੀ ਕੈਸ਼ਮਿਲੋਨ ਦੇ, ਬਹੁਤ ਸੋਹਣਾ ਫੈਬਰਿਕ ਹੈ ਜੀ, ਬਲੂ ਰੰਗ ਹੈ, ਫਲੀਸ ਵਾਲਾ ਇਹ ਫੈਬਰਿਕ ਹੈ, ਬਹੁਤ ਨਿੱਘਾ ਫੈਬਰਿਕ ਰਹੂਗਾ, ਆਉਣ ਵਾਲੀ ਠੰਡ 'ਚ ਮਜ਼ੇਦਾਰ ਫੈਬਰਿਕ ਹੈ। ਲਾਈਟ ਵੇਟਡ ਨੇ, ਪ੍ਰੀਮੀਅਮ ਕੁਆਲਿਟੀ ਦੇ ਨੇ, ਲਾਈਟ ਵੇਟਡ ਨੇ, ਬਹੁਤ ਹੌਲੇ ਨੇ, ਪ੍ਰੀਮੀਅਮ ਕੁਆਲਿਟੀ ਦੇ ਨੇ, ਫਲੀਸ ਵਾਲੇ ਨੇ, ਨਿੱਘੇ ਰਹਿਣਗੇ ਇਹ ਸੂਟ। ਰੰਗ ਇਸ ਦੇ ਵਿੱਚ ਇਸ ਤਰੀਕੇ ਦੇ ਨਾਲ ਹੈ, ਬਹੁਤ ਸੋਹਣਾ ਬਲੂ ਹੈ, ਬਹੁਤ ਹੀ ਪਿਆਰਾ। ਮੈਂ ਵੀ ਇਸ ਨੂੰ ਸੂਟ ਨੂੰ ਬਣਾ ਰਹੀ ਹਾਂ, ਬੜਾ ਸੋਹਣਾ ਰੰਗ ਜਿਹਾ ਜਾਂਦਾ ਇਹ, ਹਨਾ। ਤੇ ਤੁਸੀਂ ਇਸ ਨੂੰ ਆਪਦਾ ਚੋਇਸ ਦਾ ਜੇ ਕੁਝ ਕਰਾਉਣਾ ਤਾਂ ਉਸ ਤਰੀਕੇ ਦੇ ਨਾਲ ਵੀ ਹੋ ਜਾਊਗਾ। ਬਹੁਤ ਹੀ ਪਿਆਰਾ ਫੈਬਰਿਕ ਹੈ, ਆਉਣ ਵਾਲੀਆਂ ਠੰਡ ਦੇ ਵਿੱਚ ਇਹ ਮੈਕਸਿਮਮ ਬਹੁਤ ਵਧੀਆ ਰਹਿਣਗੇ ਜੀ। ਇਹਦੇ ਵਿੱਚ ਦੂਸਰਾ ਸ਼ੇਡ ਹੈਗਾ ਜੀ ਨੇਵੀ ਕਲਰ ਦਾ, ਨੇਵੀ ਰੰਗ ਦਾ ਇਹ ਸੂਟ ਰਹੂਗਾ, ਬਹੁਤ ਸੋਹਣਾ ਇਹ ਵੀ ਫੈਬਰਿਕ ਹੈ। 1400 ਇਹਨਾਂ ਦੀ ਪ੍ਰਾਈਸ ਰਹੂਗੀ। ਜਿਹੜੇ ਹੁਣ ਸੂਟ ਦਿਖਾ ਰਹੀ ਹਾਂ, ਇਹਨਾਂ ਦੀ ਪ੍ਰਾਈਸ 1400 ਰਹੂਗੀ ਜੀ। ਨੇਵੀ ਇਹ ਰੰਗ ਹੈ, ਫਲੀਸ ਵਾਲਾ ਇਹ ਫੈਬਰਿਕ ਹੈ ਜੀ, ਵੂਲਨ ਹੈ, ਪ੍ਰੀਮੀਅਮ ਕੁਆਲਿਟੀ ਦਾ ਹੈ। ਬੂਰ ਦੀ, ਬਬਲਿੰਗ ਦੀ ਕੋਈ ਆਪਸ਼ਨ ਨਹੀਂ ਹੈਗੀ ਇਹਨਾਂ ਤੇ। ਕੋਈ ਹਜੇ ਤੱਕ ਸਾਨੂੰ ਕੋਈ ਕੰਪਲੇਨ ਨਹੀਂ ਆਈ। ਫੈਬਰਿਕ ਬਹੁਤ ਯੂਜ਼ ਕੀਤਾ ਹੈ ਕਿ ਕੋਈ ਬਬਲਿੰਗ ਦਾ ਇਸ਼ੂ ਹੋਵੇ, ਕੋਈ ਫੈਬਰਿਕ ਦਾ ਇਸ਼ੂ ਨਹੀਂ ਹੈਗਾ। 1400 ਇਹਨਾਂ ਦੀ ਪ੍ਰਾਈਸ ਰਹੂਗੀ। ਨੇਵੀ ਰੰਗ ਹੈ ਜੀ, ਬਹੁਤ ਸੋਹਣਾ ਨੇਵੀ ਰੰਗ ਜਾਊਗਾ। ਆਹ ਰੰਗ ਬਲੂ ਹੈ। ਇਹਦੇ ਵਿੱਚ ਇੱਕ ਜਿਹੜਾ ਸ਼ੇਡ ਹੈ ਜੀ, ਇਹ ਫੌਜੀ ਰੰਗ ਦੇ ਉੱਤੇ ਹੈ, ਫੌਜੀ ਰੰਗ ਦੇ ਉੱਤੇ ਹੈ, ਬਹੁਤ ਸੋਹਣਾ ਫੌਜੀ ਰੰਗ ਹੈ। ਫੈਬਰਿਕ ਬਹੁਤ ਪਿਆਰਾ ਹੈ। ਸੂਟਸ ਬਣੇ ਦੇਖੇ ਹੋਣਗੇ ਤੁਸੀਂ, ਪਾਕਟ ਸਟਾਈਲ ਦੇ ਨਾਲ ਅਸੀਂ ਐਮਬ੍ਰੋਇਡਰੀ ਕੀਤੀ ਹੋਈ ਸੀਗੀ, ਯੈਲੋ ਧਾਗੇ ਦੇ ਨਾਲ ਇਸ ਫੈਬਰਿਕ ਦੇ ਉੱਤੇ ਕੀਤੀ ਸੀਗੀ। ਬਹੁਤ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਹੈ, ਠੰਡ ਦੇ ਵਿੱਚ ਮਜ਼ੇਦਾਰ ਫੈਬਰਿਕ ਹੈ। ਤੇ ਚੌਥਾ ਰੰਗ ਹੈ ਇਹਦੇ ਵਿੱਚ ਪਸ਼ਮੀਨੇ ਦੇ ਵਿੱਚ ਹੀ, ਫਲੀਸ ਦੇ ਵਿੱਚ, ਗਰਮ ਦੇ ਵਿੱਚ ਬਲੈਕ ਰੰਗ ਹੈ ਜੀ। ਇਹਦੇ ਵਿੱਚ ਚਾਰ ਸ਼ੇਡਸ ਆਉਣਗੇ। ਇਹ ਬਲੈਕ ਰੰਗ ਰਹੂਗਾ ਜੀ, ਇਹ ਕਲਾਹੇ ਤੇ ਗ੍ਰੀਨ ਰੰਗ ਰਹੂਗਾ, ਫਿਰ ਇਹ ਨੇਵੀ ਰਹੂਗਾ ਜੀ ਤੇ ਚੌਥਾ ਰੰਗ ਰਹੂਗਾ ਜੀ ਆਈਸੀ ਬਲੂ। ਚਾਰੇ ਸ਼ੇਡਸ ਰਹਿਣਗੇ। ਫਲੀਸ ਵਾਲੇ ਫੈਬਰਿਕ ਨੇ, ਲਾਈਟ ਵੇਟਡ ਪਸ਼ਮੀਨਾ ਹੈ। ਪ੍ਰਾਈਸ ਇਹਨਾਂ ਦੀ 1400 ਹੈ, ਸ਼ਿਪਿੰਗ ਇਨਕਲੂਡਡ ਨਹੀਂ ਹੈਗੀ। ਜੇ ਤੁਸੀਂ ਸਾਥੋਂ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕੰਮ ਵੀ ਕਰਵਾ ਸਕਦੇ ਹੋ। ਸਟਿਚਿੰਗ ਪ੍ਰੋਵਾਈਡ ਕਰਵਾਉਣਾ ਚਾਹੁੰਦੇ ਤਾਂ ਸਟਿਚਿੰਗ ਵੀ ਹੋ ਜਾਊਗੀ। ਸਟਿਚਿੰਗ ਸਾਡੀ ਸਿੰਪਲ ਸੂਟ ਦੀ 700 ਹੈ, ਕੋਈ ਡਿਜ਼ਾਈਨਿੰਗ ਵਗੈਰਾ, ਲੇਸਿੰਗ ਵਗੈਰਾ ਐਕਸਟਰਾ ਰਹਿਣਗੀਆਂ ਜੀ। ਤੇ ਕੋਈ ਕਲੀਆਂ ਪਵਾਉਣੀਆਂ ਨੇ, ਕਲੀਆਂ ਦੇ ਨਾਲ ਬਣਾਉਣਾ ਹੈ, ਕੁੜਤੀ ਸਟਾਈਲ ਬਣਾਉਣਾ ਹੈ ਤਾਂ ਉਹ ਸਭ ਦਾ ਡਿਫਰੈਂਟ ਅੱਡ ਸਟਾਈਲ ਜਾਂਦਾ ਹੈ ਜੀ। ਮਿਨੀਮਮ ਸਾਨੂੰ ਦਿਨ, ਜੇ ਐਮਬ੍ਰੋਇਡਰੀ ਤੇ ਤੁਸੀਂ ਕੁਝ ਸਟਿਚਿੰਗ ਦੇ ਵਿੱਚ ਕਰਨਾ ਤਾਂ ਅਸੀਂ ਤੁਹਾਨੂੰ 20 ਕੁ ਦਿਨਾਂ ਦੇ ਅੰਦਰ ਦੇ ਦਾਂਗੇ। ਜੇ ਸਾਰਾ ਕੁਝ ਪ੍ਰੋਵਾਈਡ ਫੈਸਿਲਿਟੀਜ਼ ਲੈਣੀਆਂ ਨੇ ਤਾਂ ਅਸੀਂ 15-20 ਦਿਨਾਂ ਦੇ ਅੰਦਰ ਹੀ ਤੁਹਾਨੂੰ ਫਾਈਨਲ ਟੱਚ ਕਰਕੇ ਦੇ ਦਾਂਗੇ, ਪਰ ਤੁਸੀਂ ਸਾਨੂੰ ਜਲਦੀ ਦੇਣੀ ਆਰਡਰ ਕਰ ਦਿਓ ਜੀ। ਨੰਬਰ ਸਾਰੀਆਂ ਭੈਣਾਂ ਨੂੰ ਪਤਾ ਹੈ। ਬਸ ਫੇਰ ਦੁਬਾਰੇ ਅਪੀਲ ਹੈ ਜੀ, ਜਿਹੜੇ ਫਲੱਡ ਅਫੈਕਟਡ ਏਰੀਆਜ਼ ਨੇ ਉਹਨਾਂ ਦੇ ਲਈ ਆਪਾਂ ਸਾਰੀਆਂ ਭੈਣਾਂ ਅੱਗੇ ਆਈਏ, ਕੁਛ ਨਾ ਕੁਛ ਮਦਦ ਜ਼ਰੂਰ ਕਰੀਏ ਜਿੰਨੀ ਵੀ ਜਿਹਦੇ ਤੋਂ ਹੋ ਸਕਦੀ ਹੈ ਜੀ। ਚਲੋ ਫਿਰ ਮਿਲਦੇ ਹਾਂ ਕੱਲ ਦੇ ਨਵੇਂ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ।